ਮਿਲ ਗਈ ਇੱਕ ਹੋਰ ਵੱਡੀ ਸਪੋਰਟ। ਇੱਕ ਵੱਡਾ ਜੱਥਾ ਮਾਨਸਾ ਦੇ ਕਸਬਾ ਭੀਖੀ ਤੋਂ ਖਨੌਰੀ ਵੱਲ ਨੂੰ ਰਵਾਨਾ ਹੋਇਆ। ਤਾਂ ਲਗਾਤਾਰ ਜੱਥੇ ਬਣਾ ਕੇ ਕਿਸਾਨ ਬਾਰਡਰਾਂ ਦੇ ਉੱਤੇ ਪਹੁੰਚ ਰਹੇ ਨੇ। ਦੂਜੇ ਪਾਸੇ ਸ਼ੰਭੂ ਬਾਰਡਰ ਤੇ ਬਿਆਸ, ਅੰਮ੍ਰਿਤਸਰ, ਫਗਵਾੜਾ ਤੋਂ ਕਿਸਾਨ ਜਿਹੜੇ ਨੇ ਉਹ ਬੀਤੇ ਕੱਲ ਵੱਡੇ ਜੱਥੇ ਲੈ ਕੇ ਕਾਫਲਿਆਂ ਦੇ ਰੂਪ ਦੇ ਵਿੱਚ ਪਹੁੰਚਦੇ ਹੋਏ ਨਜ਼ਰ ਆਏ ਨੇ। ਤੇ ਇਧਰ ਖਨੌਰੀ ਬਾਰਡਰ ਇੱਕ ਵੱਡਾ ਜਥਾ ਜਿਹੜਾ ਪਹੁੰਚਿਆ, ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ, ਕਿਉਂਕਿ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਚੱਲ ਰਿਹਾ, 67ਵੇਂ ਦਿਨ ਦੇ ਵਿੱਚ ਮਰਨ ਵਰਤ ਪਹੁੰਚ ਚੁੱਕਿਆ। ਹਲੇ ਤੱਕ ਵੀ ਕੇਂਦਰ ਸਰਕਾਰ ਦੇ ਵੱਲੋਂ ਮੰਗਾਂ ਪ੍ਰਵਾਨ ਨਹੀਂ ਕੀਤੀਆਂ ਗਈਆਂ। ਭਾਵੇਂ ਕਿ ਕੇਂਦਰ ਦੇ ਵੱਲੋਂ ਸੱਦਾ ਜ਼ਰੂਰ ਦਿੱਤਾ ਗਿਆ, 14 ਫਰਵਰੀ ਨੂੰ ਕੇਂਦਰ ਦੇ ਨਾਲ ਕਿਸਾਨਾਂ ਦੀ ਮੀਟਿੰਗ ਹੋਣੀ ਆ। ਮੀਟਿੰਗ ਦੇ ਵਿੱਚ ਗੱਲ ਬਣਦੀ ਹੈ ਜਾਂ ਨਹੀਂ, ਇਹ ਬਾਅਦ ਦੀ ਗੱਲ ਆ, ਪਰ ਉਸ ਤੋਂ ਪਹਿਲਾਂ ਜੱਥੇ ਜਿਹੜੇ ਵੱਡੇ ਰੂਪ ਦੇ ਵਿੱਚ ਪਹੁੰਚ ਰਹੇ ਨੇ, ਕੀ ਕੁਝ ਕਹਿਣਾ ਉਹਨਾਂ ਜੱਥਿਆਂ ਦਾ, ਇੱਕ ਵਾਰ ਤੁਹਾਨੂੰ ਕਿਸਾਨ
ਹਾਂਜੀ ਪ੍ਰਧਾਨ ਜੀ, ਦਿਓ ਜਾਣਕਾਰੀ।
ਕਿਸਾਨ ਮੋਰਚਾ 13 ਫਰਵਰੀ 2024 ਤੋਂ ਜੋ ਚੱਲ ਰਿਹਾ ਹੈ, ਸਾਰੇ ਦੇਸ਼ ਦੀ ਕਿਸਾਨੀ ਨੂੰ ਬਚਾਉਣ ਵਾਸਤੇ, ਫਸਲਾਂ, ਨਸਲਾਂ, ਖੇਤ ਬਚਾਉਣ ਦੀ ਲੜਾਈ ਹੈ ਇਹ। ਉਹ ਪਤਾ ਸਾਰੇ ਦੇਸ਼ ਨੂੰ, ਸਾਰੇ ਸੰਸਾਰ ਨੂੰ ਵੀ 13 ਫਰਵਰੀ ਤੋਂ ਜੋ ਘੋਲ ਚੱਲ ਰਿਹਾ ਹੈ। ਡੱਲੇਵਾਲ ਸਾਹਿਬ ਅੱਜ 67ਵਾਂ ਦਿਨ ਹੈ ਜੋ ਦੇਸ਼ ਦੀ ਕਿਸਾਨੀ ਵਾਸਤੇ ਆਪਦਾ ਸਰੀਰ ਹੈ ਜਿਹੜਾ ਦਾਅ 'ਤੇ ਲਾਇਆ ਹੋਇਆ ਹੈ। ਔਰ ਡੱਲੇਵਾਲ ਸਾਹਿਬ ਦਾ ਸਰੀਰ ਬਹੁਤ ਘਟ ਗਿਆ। ਉਹਦੀ ਸਰੀਰ ਦੀ ਚਰਬੀ ਹੈ ਜਿਹੜੀ, ਉਹਨੂੰ ਸਰੀਰ ਮਤਲਬ ਖਾ ਰਿਹਾ ਹੈ। ਉਹਦੀ ਚਰਬੀ ਦੀ ਰੋਸ਼ਨੀ ਹੈ ਜਿਹੜੀ ਸਾਰੇ ਦੇਸ਼ ਦੇ ਸੰਸਾਰ ਨੂੰ, ਸਾਰੇ ਦੇਸ਼ ਦੀ ਕਿਸਾਨੀ ਨੂੰ ਚਾਨਣ ਦੇ ਰਹੀ ਹੈ, ਕਿਉਂਕਿ ਕਾਰਪੋਰੇਟ ਘਰਾਣੇ ਜਿਹੜੇ ਵਰਲਡ ਬੈਂਕ ਦੀਆਂ ਨੀਤੀਆਂ ਦੇ ਤਹਿਤ, ਗੈਟ ਸਮਝੌਤੇ ਦੇ ਤਹਿਤ, ਵਿਸ਼ਵ ਵਪਾਰ ਸੰਸਥਾ ਦੇ ਤਹਿਤ ਸਾਰੇ ਦੇਸ਼ ਦੇ ਕਾਰੋਬਾਰ ਨੂੰ ਹੜੱਪ ਕਰਨ ਤੇ ਲੱਗੇ ਹੋਏ ਨੇ ਔਰ ਦੇਸ਼ ਦੇ ਲੋਕਤੰਤਰ ਦੀ ਪਰਵਾਹ ਨਹੀਂ ਕੀਤੀ ਜਾ ਰਹੀ, ਦੇਸ਼ ਦੇ ਸੰਵਿਧਾਨ ਦੀ ਪਰਵਾਹ ਨਹੀਂ ਕੀਤੀ ਜਾ ਰਹੀ। ਸਰਕਾਰਾਂ ਨੂੰ, ਸਰਕਾਰਾਂ ਦੇ ਸਹਾਰੇ ਦੇ ਨਾਲ ਦੇਸ਼ ਦਾ ਕੁੱਲ ਦਾਰੋਮਦਾਰ ਆਪਦੇ ਹੱਥਾਂ ਵਿੱਚ ਲੈ ਰਿਹਾ ਕਾਰਪੋਰੇਟ ਘਰਾਣਾ। ਉਸ ਲੜਾਈ ਦੇ ਉੱਤੇ ਘੋਲ ਵਿੱਢਿਆ ਹੋਇਆ ਹੈ, ਘੋਲ ਚੜ੍ਹਦੀ ਕਲਾ 'ਚ ਹੈ। ਸ਼ੰਭੂ ਬਾਰਡਰ ਦੇ ਉੱਤੇ ਵੀ ਸੈਂਕੜੇ ਹਜ਼ਾਰਾਂ ਦੀ ਤਾਦਾਦ 'ਚ ਟਰਾਲੀਆਂ ਉਸ ਇਲਾਕੇ 'ਚੋਂ ਆ ਰਹੀਆਂ ਨੇ। ਔਰ ਅੱਜ ਅਸੀਂ ਭੀਖੀ ਤੋਂ ਖਨੌਰੀ ਬਾਰਡਰ ਦੇ ਉੱਤੇ ਜਾ ਰਹੇ ਹਾਂ ਔਰ ਸਾਡੇ ਇਰਾਦੇ ਦ੍ਰਿੜ ਨੇ ਔਰ ਘੋਲ ਨੂੰ ਜਿੱਤ ਕੇ ਅਸੀਂ ਵਾਪਸ ਆਵਾਂਗੇ। ਇਹ ਇਰਾਦਿਆਂ ਦੇ ਨਾਲ ਫਸਲਾਂ, ਨਸਲਾਂ, ਖੇਤ ਬਚਾਉਣ ਦੀ ਲੜਾਈ ਨੂੰ ਲੈ ਕੇ।
ਤਾਂ ਤੁਸੀਂ ਸੁਣਿਆ, ਕਿਸਾਨਾਂ ਦੇ ਵੱਲੋਂ ਕਿਹਾ ਗਿਆ ਜਗਜੀਤ ਸਿੰਘ ਡੱਲੇਵਾਲ ਦਾ ਸਰੀਰ ਕਹਿੰਦੇ ਲਗਾਤਾਰ ਦਿਨ ਬ ਦਿਨ ਘਟਦਾ ਹੋਇਆ ਨਜ਼ਰ ਆ ਰਿਹਾ, ਕਮਜ਼ੋਰੀ ਉਹਨਾਂ ਦੇ ਸਰੀਰ ਦੇ ਅੰਦਰ ਲਗਾਤਾਰ ਵੱਧਦੀ ਹੋਈ ਨਜ਼ਰ ਆ ਰਹੀ ਆ। ਜਗਜੀਤ ਸਿੰਘ ਡੱਲੇਵਾਲ ਕੋਈ ਆਪਣੀ ਲੜਾਈ ਨਹੀਂ ਲੜ ਰਹੇ, ਇਸ ਕਰਕੇ ਬਾਕੀ ਕਿਸਾਨਾਂ ਨੂੰ ਵੀ ਉਹਨਾਂ ਦੇ ਵੱਲੋਂ ਅਪੀਲ ਕੀਤੀ ਆ ਕਿ ਬਾਰਡਰਾਂ ਦੇ ਉੱਤੇ ਪਹੁੰਚ ਜਾਓ, ਨਹੀਂ ਤਾਂ ਫਿਰ ਕਿਤੇ ਬਾਅਦ ਦੇ ਵਿੱਚ ਪਛਤਾਉਣਾ ਨਾ ਪੈ ਜਾਵੇ। ਹੁਣ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਵੀ ਇਹ ਗੱਲ ਆਖ ਦਿੱਤੀ ਗਈ ਆ ਕਿ ਵੱਡਾ ਇਕੱਠ ਕਰੋ, ਜਿਵੇਂ 4 ਜਨਵਰੀ ਨੂੰ ਖਨੌਰੀ ਬਾਰਡਰ ਦੇ ਉੱਤੇ ਹੋਇਆ ਸੀ। 12 ਫਰਵਰੀ ਨੂੰ ਹੁਣ ਇਕੱਠ ਰੱਖਿਆ ਗਿਆ ਖਨੌਰੀ ਬਾਰਡਰ ਦੇ ਉੱਤੇ। ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਕਿਹਾ ਕਿ ਜਦੋਂ ਵੱਡਾ ਇਕੱਠ ਹੁੰਦਾ ਤਾਂ ਮੈਨੂੰ ਊਰਜਾ ਮਿਲਦੀ ਆ, ਮੈਨੂੰ ਐਨਰਜੀ ਮਿਲਦੀ ਆ। ਦੂਜੇ ਪਾਸੇ ਅੱਜ ਉੱਥੇ ਸ਼੍ਰੀ ਅਖੰਡ ਪਾਠ ਸਾਹਿਬ ਰਖਵਾਏ ਗਏ ਨੇ। ਤਾਂ ਲਗਾਤਾਰ ਇਸ ਤਰੀਕੇ ਦੇ ਨਾਲ ਅਖੰਡ ਪਾਠ ਸਾਹਿਬ ਰਖਵਾਏ ਜਾ ਰਹੇ ਨੇ ਖਨੌਰੀ ਬਾਰਡਰ ਦੇ ਉੱਤੇ, ਤੇ ਹੁਣ ਕਿਸਾਨ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਮੀਟਿੰਗ ਤੋਂ ਪਹਿਲਾਂ ਦੀਆਂ ਵੱਡੀਆਂ ਤਿਆਰੀਆਂ ਬਾਰਡਰਾਂ ਦੇ ਉੱਤੇ ਦੇਖਣ ਨੂੰ ਮਿਲ ਰਹੀਆਂ ਨੇ। ਕੀ ਮੀਟਿੰਗ ਦੇ ਵਿੱਚ ਇਹ ਤਿਆਰੀਆਂ ਸਫਲ ਹੋਣਗੀਆਂ? ਕੀ ਮੀਟਿੰਗ ਦੇ ਵਿੱਚ ਇਹਨਾਂ ਤਿਆਰੀਆਂ ਦਾ ਕੋਈ ਅਸਰ ਹੋਵੇਗਾ ਕਿ ਕੇਂਦਰ ਦੀ ਸਰਕਾਰ ਜਿਹੜੀ ਕਿਸਾਨਾਂ ਦੀਆਂ ਮੰਗਾਂ ਪ੍ਰਵਾਨ ਕਰੇਗੀ? ਦੇਖਣ ਵਾਲੀ ਗੱਲ ਰਹੇਗੀ। ਸਾਡੇ ਸਹਿਯੋਗੀ।